ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਫਿਰ ਤੋਂ ਮੁੜ ਪਹੁੰਚੇ ਹਾਂ ਖੰਨਾ ਆਪਣੇ ਸ਼ਹਿਰ, ਖੜੇ ਹਾਂ Kubota ਵਾਲਿਆਂ ਦੀ ਏਜੰਸੀ ਤੇ, Kubota ਸ਼ੇਰਗਿੱਲ tractors. ਪਹਿਲਾਂ ਵੀ ਆਪਾਂ ਇਹਨਾਂ ਦੀਆਂ ਵੀਡੀਓ ਬਣਾਈਆਂ ਨੇ, ਤੁਸੀਂ ਵੀਡੀਓ ਨੂੰ ਵਾਹਵਾ ਪਿਆਰ ਦਿੱਤਾ। ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਐਮ ਯੂ ਪਚਵੰਜਾ ਜ਼ੀਰੋ ਦੋ ਫੋਰ ਵਿੰਡ। ਇਹਦੇ ਬਾਰੇ ਆਪਾਂ ਵੀਰ ਜੀ ਤੋਂ ਸਾਰੇ ਫੰਕਸ਼ਨਾਂ ਬਾਰੇ ਦੱਸਾਂਗੇ ਵੀ ਕੀ ਕੀ ਇਹਦੇ ਵਿੱਚ ਫੀਚਰ ਨੇ, ਯਾਨੀ ਕੱਲੀ ਕੱਲੀ ਚੀਜ਼ ਦੀ ਤੁਹਾਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ ਤੇ ਫੇਸਬੁੱਕ ਤੇ ਆਉਂਦਾ Bittu Nizampur ਫਾਲੋ ਕਰਨਾ ਤੇ ਇੰਸਟਾ ਤੇ Bittu Nizampur ਵਨ। ਤੇ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਓ ਵਧਦੇ ਹਾਂ ਵੀਡੀਓ ਵੱਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਪਹਿਲਾਂ ਤਾਂ ਆਪਣਾ ਨਾਂ ਤੇ ਆਪਣੇ ਏਜੰਸੀ ਦਾ ਨਾਮ ਇੱਕ ਵਾਰ ਦੱਸ ਦਿਓ ਦਰਸ਼ਕਾਂ ਨੂੰ।
ਮੇਰਾ ਨਾਮ ਜਸਪਾਲ ਸਿੰਘ ਹੈ। ਮੈਂ ਸੇ Kubota ਤੋਂ ਸੇਲਜ਼ ਡਿਪਾਰਟਮੈਂਟ ਤੋਂ ਸੇਲਜ਼ ਡਿਪਾਰਟਮੈਂਟ ਤੋਂ ਹਾਂ। ਮੈਂ ਤੁਹਾਨੂੰ ਐਮ ਯੂ ਪਚਵੰਜਾ ਜ਼ੀਰੋ ਦੋ ਦੇ ਫੀਚਰਾਂ ਬਾਰੇ ਦੱਸਾਂਗਾ।
ਹਾਂਜੀ, ਫਰੰਟ ਤੋਂ ਹੀ ਸਟਾਰਟ ਕਰਦੇ ਹਾਂ ਪਹਿਲਾਂ ਕਿ ਨਹੀਂ?
ਆਜੋ ਆਪਾਂ। ਹਾਂਜੀ ਹਾਂਜੀ।
ਹਾਂਜੀ,
ਐਮ ਯੂ ਪਚਵੰਜਾ ਜ਼ੀਰੋ ਦੋ Kubota ਦਾ ਜੋ tractor ਹੈ, ਦੋ ਵਰਜਨ ਚ ਆਉਂਦਾ, ਟੂ ਵੀਲ ਵੀ ਆਉਂਦਾ, ਫੋਰ ਵੀਲ ਵੀ ਆਉਂਦਾ।
ਅੱਛਾ ਜੀ,
ਜਿਹੜਾ ਤੁਹਾਡੇ ਸਾਹਮਣੇ ਖੜਾ tractor ਹੈ, ਫੋਰ ਵੀਲ ਹੈ।
ਠੀਕ ਆ ਜੀ।
ਇਹ ਤੁਹਾਨੂੰ ਮੈਂ ਤੁਹਾਨੂੰ ਪਹਿਲਾਂ ਫਰੰਟ ਐਕਸਲ ਦੀ ਗੱਲ ਕਰਾਂਗੇ। ਜਿਹੜਾ ਇਹ ਇਹਦਾ ਫਰੰਟ ਐਕਸਲ ਹੈ ਤੇ ਦੂਸਰੇ ਟਰੈਕਟਰਾਂ ਦੇ ਫਰੰਟ ਐਕਸਲ ਵਿੱਚ ਕੀ ਹੈ, ਕੀ ਫਰਕ ਹੁੰਦਾ ਹੈ।
ਹਾਂਜੀ, ਹਾਂ ਹਾਂਜੀ,
ਤੁਸੀਂ ਦੇਖ ਰਹੇ ਹੋ ਆਮ ਟਰੈਕਟਰਾਂ ਦੇ ਵਿੱਚ ਜੋ ਫਰੰਟ ਐਕਸਲ ਆਉਂਦੇ ਆ, ਉਹ ਕ੍ਰਾਸ ਟਾਈਪ ਕ੍ਰਾਸ ਸਿਸਟਮ ਆਉਂਦਾ, ਕ੍ਰਾਸ ਸਿਸਟਮ ਹੁੰਦਾ ਹੈ।
ਕ੍ਰਾਸ ਸਿਸਟਮ ਹੁੰਦਾ। ਹਾਂ ਹਾਂਜੀ
ਤੇ ਇਹਦੇ ਵਿੱਚ ਇਹਨਾਂ ਨੇ ਬੈਵਲ ਗੇਅਰ ਹੁਣ ਬੈਵਲ ਗੇਅਰ ਦਿੱਤੇ ਹੋਏ ਹਨ। ਕ੍ਰਾਸ ਦੇ ਵਿੱਚ ਤਾਂ ਤੁਸੀਂ ਉਸ ਨੂੰ ਬਹੁਤ ਮੇਨਟੇਨੈਂਸ ਜ਼ਿਆਦਾ ਰੱਖਣਾ ਪੈਂਦਾ, ਉਹਨੂੰ ਤੁਸੀਂ ਚਿੱਕੜ ਜਾਂ ਚਿੱਕੜ ਦੇ ਵਿੱਚ ਜਾਂ ਹੋਰ ਡਸਟੀ ਥਾਵਾਂ ਤੇ ਨਹੀਂ ਲਿਜਾ ਸਕਦੇ, ਠੀਕ ਹੈ ਨਾ?
ਹਾਂਜੀ, ਠੀਕ ਹੈ ਜੀ।
ਜੇ ਲਿਜਾਓਗੇ ਤਾਂ ਤੁਹਾਨੂੰ ਉਹਦਾ ਮੇਨਟੇਨੈਂਸ ਰੱਖਣਾ ਪੈਣਾ।
ਤੇ
ਹੁਣ ਇਹਦੇ 'ਚ ਕੀ ਹੈ ਕਿ ਇਹ ਜਿਹੜਾ ਹਿੱਸਾ ਹੈ ਪੂਰਾ ਪ੍ਰੋਪਰ ਤੇਲ ਦੇ ਵਿੱਚ ਆ, ਫੁੱਲੀ ਸੀਲਡ ਆ।
ਠੀਕ ਆ, ਪੂਰਾ ਇਹ ਸਿਰੇ ਤੋਂ ਲੈ ਕੇ ਸਿਰੇ ਤੱਕ।
ਹਾਂ, ਇਹ ਪੂਰਾ ਸੀਲਡ ਹਿੱਸਾ ਏ।
ਹਾਂਜੀ।
ਤੇ ਇਹਦੇ ਇਹਦੇ ਵਿੱਚ ਇਹ ਜਗ੍ਹਾ ਬੈਵਲ ਗੇਅਰ ਦਿੱਤੇ ਗਏ ਨੇ, ਠੀਕ ਹੈ।
ਹਾਂਜੀ।
ਆਮ ਜਿਹੜਾ ਫੋਰ ਵੀਲ ਹੁੰਦਾ, ਉਹਦੀ ਕਟਾਈ ਪੰਤਾਲੀ ਡਿਗਰੀ ਮੁੜਦਾ ਹੁੰਦਾ ਜੀ, ਇਹ ਡਿਗਰੀ ਇਹ ਪੈਂਹਠ ਡਿਗਰੀ ਟਰਨ ਕਰਦਾ ਹੈ ਜੀ।
ਹਾਂਜੀ ਹਾਂਜੀ। ਅੱਛਾ, ਪੈਂਹਠ ਡਿਗਰੀ ਟਰਨ ਕਰਦਾ।
ਹਾਂਜੀ ਹਾਂਜੀ, ਜਿੱਥੇ ਆਪਾਂ ਚੀਜ਼ ਲੈ ਕੇ ਆਨੇ, ਰਿਵਰਸ ਕਰਕੇ ਲਾਉਣ ਦੀ ਲੋੜ ਨਹੀਂ, ਉੱਥੋਂ ਹੀ ਟਰਨ ਕਰ।
ਯਾਨੀ ਕਟਾਈ ਪੱਖੋਂ ਦੇਖਿਆ ਜਾਵੇ ਤਾਂ ਬਹੁਤ ਕਟਾਈ ਆ ਜੀ।
ਹਾਂਜੀ ਹਾਂਜੀ, ਜਿਵੇਂ ਮੱਕੀ ਵਾਲੀਆਂ ਮਸ਼ੀਨਾਂ ਹੋ ਗਈਆਂ ਜਾਂ ਹੋਰ ਕਿਸੇ ਤੇ ਆ, ਆਲੂ।
ਹਾਂਜੀ। ਆ ਆਲੂ ਬੀਜਣੇ ਆ, ਕਟਾਈ ਤਾਂ ਜਿੰਨੀ ਜ਼ਿਆਦਾ ਹੋਵੇ ਫਾਇਦਾ ਹੀ ਹੁੰਦਾ।
ਹਾਂਜੀ ਹਾਂਜੀ, ਉਹਦੇ ਵਾਸਤੇ ਆ।
ਕਿਤੇ ਵੀ ਟਰਾਲੀ ਬੈਗ ਲਾਉਨੇ ਆ।
ਇਹ ਤੋਂ ਬਾਅਦ ਮੈਂ ਤੁਹਾਨੂੰ ਇਹਦੇ ਖੋਲ ਕੇ ਦਿਖਾਉਣਾ।
ਹਾਂਜੀ। ਅੱਛਾ, ਇੱਥੋਂ ਬੜੇ ਆਰਾਮ ਨਾਲ ਖੁੱਲਦਾ।
ਹਾਂ ਹਾਂਜੀ ਹਾਂਜੀ, ਇਹ ਸਿੰਗਲ ਵਿੰਡੋ ਆ, ਜਿਹੜਾ ਆਪਾਂ ਡੇਲੀ ਚੈੱਕਅਪ ਕਰਨਾ ਸਮਾਨ, ਉਹ ਤੁਹਾਡੀ ਬੈਟਰੀ ਹੋ ਗਈ, ਏਅਰ ਕਲੀਨਰ ਹੋ ਗਿਆ।
ਅੱਛਾ ਜੀ। ਹਾਂਜੀ। ਇਹ ਸੁੱਕਾ ਹੁੰਦਾ ਡਰਾਈਅਰ ਕਲੀਨਰ?
ਇਹ ਡਰਾਈ ਟਾਈਪ ਆ ਜੀ। ਇਹ ਵੀ ਸੈਂਪਲ ਤਕਨੀਕ ਦੇ ਨਾਲ ਆ, ਦੇਖੋ ਜੀ, ਕੋਈ ਇਹਦੇ ਨੇ ਸੈਂਪਲ ਹੈਗਾ ਜੀ, ਲਾਇਆ ਤੇ ਆਪਣਾ ਸਾਫ਼ ਕੀਤਾ ਤੇ ਆ ਸੁੱਚ ਬੰਦ ਕੀਤੀ, ਇੰਨਾ ਹੀ ਹੈ ਜੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ। ਕੋਈ ਸੈਂਸਰ ਸਿਸਟਮ ਲੱਗਿਆ ਹੋਇਆ ਇਹਦਾ?
ਨਹੀਂ ਨਹੀਂ, ਇਹਦੇ ਚ ਸੈਂਸ ਉਹ ਡਸਟ ਸੈਂਸਰ ਹੁੰਦਾ ਹੀ ਹੈ ਜੀ ਉਹ।
ਹਾਂਜੀ, ਜਦ ਉਹ ਹਾਂ ਹਾਂ ਹਾਂਜੀ ਹਾਂਜੀ ਹਾਂ।
ਹਾਂਜੀ ਹਾਂਜੀ, ਉਹ ਡਸਟ ਸ਼ੋ ਕਰੂਗਾ ਜੋ ਚੋਕ ਹੁੰਦਾ ਹੈ। ਆ ਆਪਣਾ ਰੇਡੀਏਟਰ ਆ ਗਿਆ ਜੀ, ਯਾਨੀ ਕਿ ਤੇ ਕੂਲੈਂਟ ਵਾਲਾ ਆ ਗਿਆ।
ਆਹ ਕੂਲੈਂਟ ਵਾਲਾ ਵੀ ਅੱਗੇ ਆ ਗਿਆ ਤੇ ਆਹ ਵਧੀਆ ਰੇਡੀਏਟਰ ਤੇ ਜਾਲੀ ਲੱਗੀ ਹੋਈ ਆ।
ਹਾਂਜੀ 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 ਹਾਂਜੀ, ਇਹ ਜਾਣੀ ਕਿ ਇਹਦਾ ਬੈਨੀਫਿਟ ਇਹ ਹੈ ਕਿ ਇੱਕ ਇੱਕ ਜਗ੍ਹਾ ਹੀ ਬੰਦੇ ਨੇ ਦੇਖ ਲੈਣਾ ਹੈ, ਆਏ ਨਹੀਂ ਕਿਤੇ ਹੋਰ ਕਿਤੇ, ਬੰਦਾ ਇੱਕ ਵਾਰੀ ਚੈੱਕ ਕਰ ਲੂਗਾ ਕਿ ਕੋਈ ਚੀਜ਼ ਛੁੱਟੇ ਨਾ।
ਹਾਂਜੀ ਹਾਂਜੀ, ਸਹੀ ਗੱਲ ਆ।
ਇਸ ਇਦੋਂ ਇਦੋਂ ਅੱਗੇ ਆ ਜਾਓ ਜੀ।
ਹਾਂਜੀ ਹਾਂਜੀ।
ਅੱਗੇ ਜਿਹੜਾ ਇਹਦਾ, ਹਾਂਜੀ, ਜਿਹੜਾ ਇਹਦਾ ਇੰਜਨ ਹੈ ਜੀ, E E C D I S ਹੈ, Eco Center Direct Injection System with four valve।
ਆਪਾਂ ਇਹਨੂੰ ਖੁੱਲ੍ਹਾ ਹੀ ਰਹਿਣ ਦਿੰਦੇ, ਚਲੋ ਹਜੇ। ਹਾਂਜੀ। ਠੀਕ ਹੈ ਜੀ।
ਇਹਦੇ ਚ ਆਮ ਆਮ ਇਸ ਕੈਟਾਗਰੀ ਚ ਤਿੰਨ ਸਿਲੰਡਰ tractor ਆਉਂਦੇ ਨੇ, ਇਹ ਚਾਰ ਸਿਲੰਡਰ ਹੈ ਜੀ।
ਠੀਕ ਆ ਵੀ। ਅੱਛਾ ਜੀ।
ਠੀਕ ਹੈ, ਇਹਦੇ ਚ ਕੰਪਨੀ ਨੇ ਕੀ ਕੀਤਾ ਹੈ, ਜਿਹੜੀ ਨਿਊਜ਼ਲ ਦਿੱਤੀ ਹੈ ਬਿਲਕੁਲ ਸੈਂਟਰ ਦੇ ਵਿੱਚ ਦਿੱਤੀ ਹੈ, ਤੇ ਇੱਕ ਤੇ ਇੱਕ ਪਿਸਟਨ ਤੇ ਚਾਰ ਬਾਲ ਦਿੱਤੇ ਜੀ।
ਠੀਕ ਆ ਜੀ।
ਹੁਣ ਜਿਵੇਂ ਆਪਾਂ ਗੱਲ ਕਰੀਏ, ਆਮ ਤਿੰਨ tractor, ਤਿੰਨ ਸਿਲੰਡਰ tractor ਹੁੰਦੇ ਆ, ਉਹਦੇ ਛੇ ਬਾਲ ਹੁੰਦੇ ਆ ਜੀ, ਇੱਕ ਹਵਾ ਲੈਂਦਾ ਤੇ ਇੱਕ ਇੱਕ ਹਵਾ ਕੱਢਦਾ ਕੱਢਦਾ ਜੀ।
ਠੀਕ ਹੈ ਵੀਰ। ਹਾਂਜੀ। ਇੱਕ ਸੜਦਾ। ਹਾਂਜੀ।
ਤੇ ਆ ਟੇਢੀ ਨਿਊਜ਼ਲ ਲੱਗਣ ਹੋਣ ਦੇ ਕਾਰਨ ਤੇ ਪੰਦਰਾਂ ਤੋਂ ਵੀਹ ਪਰਸੈਂਟ ਡੀਜ਼ਲ ਆਣ ਜਲਿਆ ਲੰਘ ਜਾਂਦਾ ਉਹਦੇ 'ਚ ਜੀ।
ਅੱਛਾ ਜੀ।
ਤੇ ਇਸੇ ਦੇ ਵਿੱਚ ਉਹ ਕੰਪਨੀ ਨੇ ਉਹੀ ਰੀਯੂਜ਼ ਕੀਤਾ ਹੈ, ਤਾਂ ਹੀ ਇਹਦੀ ਪਾਵਰ ਜਿਹੜੇ ਆ ਕੰਜੰਪਸ਼ਨ ਦੂਜੇ ਨਾਲੋਂ ਘੱਟ ਕਰਦਾ ਜੀ।
ਹਾਂਜੀ ਹਾਂ।
ਹੁਣ ਜੇ ਆਪਾਂ ਦੇਸੀ ਭਾਸ਼ਾ 'ਚ ਕਰੇ ਗੱਲ ਕਰੀਏ, ਜਿਵੇਂ ਆਪਣੀਆਂ ਬਾਥਰੂਮਾਂ 'ਚ ਫੁਆਰੇ ਲੱਗਦੇ ਸੀ, ਉਹ ਕੰਧਾਂ ਤੇ ਲੱਗਦੇ ਹੁੰਦੇ ਸੀ, ਕਦੇ ਬੰਦਾ ਖੱਬੇ ਹੋ ਜਾਂਦਾ ਕਿ ਸੱਜੇ ਹੋ ਜਾਂਦਾ ਸੀ।
ਹਾਂਜੀ ਹਾਂਜੀ ਹਾਂਜੀ।
ਅੱਜ ਟੌਪ ਤੇ ਲੱਗਦੇ, ਬੰਦਾ ਖੜੇ ਹੁੰਦਾ ਤੇ ਪਾਣੀ ਥੱਲੇ ਉਹਦੇ ਉੱਤੇ ਹੀ ਪੈਂਦਾ ਏ ਕਿ ਪਾਣੀ ਵੇਸਟ ਨਹੀਂ ਜਾਂਦਾ।
ਸਿੱਧਾ। ਹਾਂਜੀ ਹਾਂ।
ਉਹੀ ਗੱਲ ਆ ਕਿ ਨਿਊਜ਼ਲ ਜਿਹੜੀ ਨੱਬੇ ਡਿਗਰੀ ਤੋਂ ਸਪਰੇਅ ਕਰਦੀ ਆ ਤੇ ਉਧਰੋਂ ਡੀਜ਼ਲ ਨੂੰ ਮੱਚਣ ਵਾਸਤੇ ਹਵਾ ਦੀ ਲੋੜ ਆ।
ਹਾਂਜੀ
ਹੁਣ ਇਹ ਦੋ ਰਾਹੀਂ ਹਵਾ ਲੈਂਦਾ ਤੇ ਦੋ ਰਾਹੀਂ ਕੱਢਦਾ ਏ।
ਹਾਂਜੀ। ਡਬਲ ਹੋ ਗਿਆ ਇਹਦਾ ਕੰਮ।
ਹਾਂਜੀ, ਯਾਨੀ ਕਿ ਉਹ ਕੰਜੰਪਸ਼ਨ, ਯਾਨੀ ਕਿ ਜਿਹੜਾ ਡੀਜ਼ਲ ਦੇ ਅੰਦਰ ਆ ਗਿਆ, ਉਹ ਪ੍ਰੋਪਰ ਜਲ ਕੇ ਹੀ ਬਾਹਰ ਜਾਊਗਾ ਜੀ, ਤੇ ਤਾਂ ਹੀ ਉਹ ਤੇਲ ਦੀ ਕੰਜੰਪਸ਼ਨ ਘੱਟ ਹੁੰਦੀ ਹੈ ਜੀ ਇਸ ਇਹਦੇ ਵਿੱਚ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ। ਤੇ ਦੇਖਿਆ ਜਾਵੇ ਇੰਜਣ ਵੀ ਬੜਾ ਵਧੀਆ ਕਰਕੇ ਲਾਇਆ ਹੋਇਆ, ਛੋਟਾ ਜਿਹਾ।
ਇਹ ਇਹ ਕੰਪੈਕਟ ਇੰਜਨ ਦਿੱਤਾ ਹੈ, ਜਿਵੇਂ ਕਹਿੰਦਾ ਇਹਦੇ ਉੱਤੇ ਆਪਾਂ ਕੁਝ ਵੀ ਚੀਜ਼, ਵਾਈਬ੍ਰੇਸ਼ਨ ਲੈਸ tractor ਹੈ ਇਹ।
ਠੀਕ ਆ ਜੀ।
ਇਹਦੇ 'ਚ ਇਹਨਾਂ ਨੇ ਕੀ ਟੈਕਨੋਲੋਜੀ ਦਿੱਤੀ ਹੈ, ਜਿਹੜੀ ਇਹਦੀ ਕ੍ਰੈਂਕ ਆ, ਇਹਦੇ ਨਾਲ ਦੋ ਸ਼ਾਫਟਾਂ ਹੋਰ ਚੱਲਦੀਆਂ, ਉਹਨੂੰ ਬਲੈਂਸਰ ਸ਼ਾਫਟਾਂ ਕਹਿੰਦੇ ਨੇ, ਜਿਹੜੀਆਂ ਇਹਦੀਆਂ ਕੰਪਨ ਨੂੰ
ਹਾਂਜੀ। ਅੱਛਾ ਜੀ। ਉਹ ਬਲੈਂਸਰ ਸਾਫਟ ਦਾ ਕੀ ਸਿਸਟਮ ਹੁੰਦਾ ਜੀ ਉਹਦਾ?
ਉਹ ਬਲੈਂਸਰ ਯਾਨੀ ਕਿ ਜਿਹੜੀ ਕ੍ਰੈਂਕ ਚੱਲਦੀ ਆ, ਉਹਦੇ ਆਪੋਜ਼ਿਟ ਦੋ ਸ਼ਾਫਟ ਉਲਟੀ ਦਿਸ਼ਾ ਵਿੱਚ ਘੁੰਮਦੀਆਂ ਨੇ ਡਬਲ ਸਪੀਡ ਦੇ ਨਾਲ।
ਠੀਕ ਆ।
ਜਿਹੜੀ ਉਹ ਵਾਈਬ੍ਰੇਸ਼ਨ, ਜਿਵੇਂ ਆਪਾਂ ਉੱਤੇ ਕਿਸੇ ਆਮ tractor ਤੇ ਜੋ ਖਾਲੀ ਵੀ ਚੀਜ਼ ਰੱਖਦੀ ਹੈ, ਵਗਾ ਕੇ ਮਾਰਦੀਆਂ, ਇਹਦੇ ਤੇ ਇੰਨਾ ਸਮੂਥ ਆ ਕਿ ਉਹ ਵਾਈਬ੍ਰੇਸ਼ਨ ਹੈ ਹੀ ਨਹੀਂ, ਉਹ ਵਾਈਬ੍ਰੇਸ਼ਨ ਨੂੰ ਖਤਮ ਕਰ ਦਿੰਦੀਆਂ ਇਹ।
ਹਾਂ, ਅੱਛਾ, ਬਲੈਂਸਰ ਸਾਫਟਾਂ ਦਾ ਇਹੀ ਮਤਲਬ ਵੀ ਵਾਈਬ੍ਰੇਟ ਨਹੀਂ ਹੋਣ ਦਿੰਦੀਆਂ tractor ਨੂੰ।
ਵਾਈਬ੍ਰੇਸ਼ਨ ਜਿੱਥੇ ਤੁਹਾਨੂੰ ਵੀ ਪਤਾ ਹੀ ਵਾਈਬ੍ਰੇਸ਼ਨ ਨਹੀਂ ਹੋਊਗੀ, ਉਹਦੀ ਲਾਈਫ ਵੀ ਉਸ ਚੀਜ਼ ਦੀ ਜ਼ਿਆਦਾ ਹੋਊਗੀ।
ਹਾਂ, ਸਹੀ ਗੱਲ ਹੈ ਜੀ। ਤੇ ਆਪਣੇ ਪੰਪ ਇਹਦਾ ਕਿਹੜਾ ਆਉਂਦਾ ਜੀ?
ਇਹ ਤੋਂ ਬਾਅਦ ਇਹਦਾ ਇਨਲਾਈਨ ਪੰਪ ਆ ਜੀ, ਇਹ ਵੀ ਇਹਦੀ ਬਾਡੀ ਦੇ ਵਿੱਚ ਫਿਕਸ ਆ ਜੀ।
ਠੀਕ ਆ ਜੀ, ਠੀਕ ਆ ਜੀ।
ਇਹਦੇ ਵਿੱਚ ਇਹ ਤਕਨੀਕ ਹੈ, ਜਿਵੇਂ ਆਪਣੇ ਲੈਸਟਰ ਇੰਜਨ ਹੁੰਦੇ ਸੀ ਕਿ ਨਾ, ਉਹਦੇ ਪੰਪਾਂ 'ਚ ਪਲੰਜਰ ਪਾਏ ਹੁੰਦੇ ਸੀ, ਉਹੀ ਚਾਰ ਪਲੰਜਰ ਪਾਏ ਹੋਏ ਆ ਜੀ।
ਹਾਂਜੀ ਹਾਂਜੀ, ਠੀਕ ਆ, ਠੀਕ ਹੈ,
ਠੀਕ ਹੈ, ਇਹਨੂੰ ਤੁਹਾਨੂੰ ਕਦੇ ਵੀ ਕਰਾਉਣ ਦੀ ਜਾਂ ਸੈਟਿੰਗ ਕਰਾਉਣ ਦੀ ਕੋਈ ਲੋੜ ਨਹੀਂ ਹੈਗੀ ਜੀ।
ਠੀਕ ਹੈ ਜੀ। ਇਹ ਆਪਣਾ ਹੀ ਪੰਪ ਇਹਨਾਂ ਦਾ Kubota ਦਾ?
ਇਹਨਾਂ ਦਾ ਆਪਦਾ ਹੀ ਆਪਦਾ ਹੀ ਹੈ ਜੀ।
ਇਹ ਜਾਪਾਨ ਦਾ ਬਣਿਆ ਹੋਇਆ ਇੰਜਣ ਆ ਜੀ ਸਾਰਾ?
ਹਾਂਜੀ ਹਾਂਜੀ, ਇਹ ਸਾਰਾ ਜਾਪਾਨ ਮੇਡ ਆ ਜੀ। ਇਹ ਦੋ ਆਮ ਟਰੈਕਟਰਾਂ ਦੇ ਸ਼ਿਕਾਇਤ ਜਾਂਦੀ ਹੈ ਵੀ ਰੋਡ ਤੇ ਵੀ ਓਨਾ ਖਾਈ ਜਾਂਦਾ, ਲੋਡ ਤੇ ਵੀ ਓਨਾ ਖਾਈ ਜਾਂਦਾ।
ਠੀਕ ਹੈ ਜੀ, ਠੀਕ ਹੈ। ਹਾਂਜੀ,
ਆ ਬੂਸਟ ਕੰਪੋਸੇਟਰ ਦੇਤਾ, ਇਹਨੇ ਲੋਡ ਦੇ ਮੁਤਾਬਕ ਹੀ ਤੇਲ ਦੇਣਾ ਇਹ ਅੱਗੇ।
ਅੱਛਾ,
ਜੇ ਲੋਡ ਵੱਧ ਗਿਆ ਤਾਂ ਤੇਲ ਵਧਾ ਦੂਗਾ ਤੇ ਨਹੀਂ ਘਟਾ ਦੂਗਾ ਜੀ।
ਠੀਕ ਹੈ। ਹਾਂਜੀ, ਲੋਡ ਦੇ ਹਿਸਾਬ ਨਾਲ ਯਾਨੀ ਤੇਲ ਲੈਣਾ ਇਹਨੇ ਆਪਣਾ।
ਹਾਂਜੀ ਹਾਂਜੀ। ਅੱਗੇ ਜਿਵੇਂ ਹਵਾ ਕਢਾਉਣ ਬਾਰੇ ਦੱਸਾਂ, ਆਮ ਟਰੈਕਟਰਾਂ ਦੇ ਵਿੱਚ ਜਾਂ ਨਿਊਜ਼ਲਾਂ ਖੋਲ੍ਹਣੀਆਂ ਪੈਂਦੀਆਂ ਜਾਂ ਪੰਪ ਮਾਰਨੇ ਪੈਂਦੇ, ਇਹਦੇ ਸਿੰਪਲ ਨੋਬ ਦਿੱਤੀ, ਇਹਨੂੰ ਢਿੱਲੀ ਕਰ ਦੇਣਾ, ਤੁਸੀਂ ਸੈਲਫ ਮਾਰ ਦੇਣੀ ਆ।
ਹਾਂਜੀ, ਠੀਕ ਹੈ।
ਜਦੋਂ tractor ਦੀ ਆਵਾਜ਼ ਨਾਰਮਲ ਹੋ ਗਈ, ਉਦੋਂ ਉਹਨੂੰ ਟਾਈਟ ਕਰ ਦਿਓ, ਹਵਾ ਨਿਕਲ।
ਬਸ ਟਾਈਟ ਕਰ ਦੋ ਐ ਵੀ ਪੰਪ ਨਹੀਂ ਮਾਰਨਾ।
ਹਾਂਜੀ, ਕੋਈ ਚਾ ਕੁਛ ਨਹੀਂ ਕਰਨਾ ਜੀ। ਇਹ ਤੋਂ ਬਾਅਦ ਜਿਵੇਂ ਤੁਸੀਂ ਇਹਦੀ ਸੇਫਟੀ ਦੇਖ ਰਹੇ ਹੋ, ਪੂਰੀ ਹੈਵੀ ਹੈਵੀ ਪਲੇਟਾਂ ਦਿੱਤੀਆਂ ਹੋਈਆਂ ਜਿਵੇਂ, ਠੀਕ ਹੈ ਨਾ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ, ਸਹੀ ਗੱਲ ਆ ਜੀ। ਕਈ ਕਈ tractor ਟੁੱਟੇ ਵੀ ਨੇ, ਆਪਾਂ ਟੋਚਨ ਵਗੈਰਾ ਪਾਉਂਦੇ ਆ, ਟੋ ਕਰਦੇ ਆ, ਜਾਨੀ ਜਾਨੀ ਇਹਦੀ ਪੂਰੀ ਸੇਫਟੀ ਦਿੱਤੀ ਹੋਈ ਆ ਵੀ ਇੰਜਣ ਤੋਂ ਕੋਈ ਵੀ ਪ੍ਰੋਬਲਮ ਨਾ ਆਵੇ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂ ਹਾਂਜੀ। ਜਿਵੇਂ ਹੋਰ ਤੁਸੀਂ ਫੋਰ ਵਾਲੇ ਥੋੜਾ ਥੱਲੇ ਬੈਠ ਕੇ ਦੇਖੋਗੇ, ਜਿਹੜੀ ਫੋਰ ਵੀਲ ਦੀ ਸ਼ਾਫਟ ਆ ਆਮ ਟਰੈਕਟਰਾਂ ਦੇ, ਉਹ ਡਿਫਰੈਂਸ਼ੀਅਲ ਦੇ ਵਿੱਚੋਂ ਨਿਕਲਦੀ ਹੁੰਦੀ ਆ ਤੇ ਉਹ ਇੱਥੋਂ ਤੱਕ ਲਮਕਦੀ ਹੁੰਦੀ ਹੈ ਜੀ।
ਹਾਂਜੀ, ਹਾਂ, ਹਾਂਜੀ ਹਾਂਜੀ ਹਾਂਜੀ,
ਇਹ ਪਹਿਲਾ ਇਕਲੌਤਾ tractor ਜਿਹਦੀ ਗੇਅਰ ਦੇ ਵਿੱਚੋਂ ਸ਼ਾਫਟ ਨਿਕਲਦੀ ਹੈ ਜੀ।
ਠੀਕ ਆ ਜੀ, ਠੀਕ ਆ।
ਠੀਕ ਹੈ। ਇੱਕ ਤਾਂ ਗਰਾਊਂਡ ਕਲੀਅਰੈਂਸ ਜ਼ਿਆਦਾ ਹੋਣ ਦੇ ਕਾਰਨ ਜਿਵੇਂ ਆਪਾਂ ਕੋਈ ਵੱਟ ਬੰਦਾ ਟਪਾਉਂਦੇ ਆ ਤੇ ਸ਼ਾਫਟ ਬੈਂਡ ਹੋਣ ਦਾ ਕੋਈ ਵੀ ਡਰ ਨਹੀਂ, ਚੈਂਬਰ ਦੇ ਅੰਦਰ ਦੀ ਜਾਂਦੀ ਹੈ ਸ਼ਾਫਟ।
ਹਾਂਜੀ ਹਾਂਜੀ ਹਾਂਜੀ, ਤੇ ਨਾਲੇ ਹਿੱਸਾ ਤੇਲ ਚ ਆ ਸਾਰਾ ਹੀ।
ਠੀਕ ਹੈ, ਹਾਂ, ਫੁੱਲੀ ਤੇਲ ਦੇ ਵਿੱਚ।
ਹਾਂਜੀ
ਇਹ ਦੂਜੇ ਦਾ ਆਪਾਂ ਗੱਲ ਕਰੀਏ ਇਹਦੇ ਕਲੱਚ ਦੀ, ਇਹਦੇ ਚ ਨਾ ਸੈਰਾ ਮੈਟੈਲਿਕ ਮਟੀਰੀਅਲ ਦੀ ਕਲੱਚ ਪਲੇਟ ਲੱਗੀ ਹੋਈ ਹੈ ਜੀ।
ਹਾਂਜੀ, ਠੀਕ ਆ ਜੀ,
ਠੀਕ ਆ, ਉਹਦੇ ਕੀ ਆ, ਉਹ ਦੂਜੇ ਬੜਾ ਸਟਰੋਂਗ ਮਟੀਰੀਅਲ ਹੁੰਦਾ, ਉਹਦੀ ਵੀਹ ਤੋਂ ਪੱਚੀ ਪਰਸੈਂਟ ਲਾਈਫ ਦੂਜਿਆਂ ਨਾਲੋਂ ਜ਼ਿਆਦਾ ਹੁੰਦੀ ਹੈ, ਜਾਣੀ ਕਿ ਇਹਦਾ ਵੀਹ ਪੱਚੀ ਪਰਸੈਂਟ ਕਲੱਚ ਵੱਧ ਕੰਮ ਕਰੂਗਾ। ਜਾਣੀ ਕਿ ਹੁਣ ਵੀ ਸਾਡੇ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਘੰਟਾ tractor ਚੱਲਿਆ, ਕਿਸੇ ਦਾ ਕਲੱਚ ਦਾ ਕੋਈ ਕੰਮ ਨਹੀਂ ਹੈਗਾ ਜੀ।
ਠੀਕ ਹੈ ਜੀ।
ਇਹ ਤੋਂ ਜੇ ਮੈਂ ਗੱਲ ਕਰਾਂ ਇਹ ਤੋਂ ਗੇਅਰ ਦੀ, ਇਹਦਾ ਜਿਹੜਾ ਗੇਅਰ ਦਿੱਤਾ ਫੁੱਲੀ ਸੈਂਕਰੋਮੈਸ਼ ਦਿੱਤਾ ਹੋਇਆ ਜੀ।
ਹਾਂਜੀ, ਅੱਛਾ ਜੀ, ਕਾਰਾਂ ਦੀ ਤਰ੍ਹਾਂ।
ਹਾਂਜੀ, ਆਮ ਟਰੈਕਟਰਾਂ ਦੇ ਵਿੱਚ ਪਾਰਸਲੀ ਸੈਂਕਰੋਮੈਸ਼ ਹੁੰਦੇ ਆ, ਜਾਂ ਪਹਿਲਾ ਦੂਜਾ ਹੋਊਗਾ ਜਾਂ ਤੀਜਾ ਚੌਥਾ ਸੈਂਕਰੋ ਹੋਊਗਾ, ਇਹ ਫੁੱਲੀ ਸੈਂਕਰੋਮੈਸ਼ ਆ।
ਹਾਂ, ਹਾਂਜੀ, ਠੀਕ ਹੈ ਜੀ।
ਯਾਨੀ ਕਿ ਇਹਦਾ ਬੈਨੀਫਿਟ ਹੈ ਜਿਵੇਂ ਤੁਸੀਂ ਟਰਾਲੀਆਂ ਤੇ ਟਰਾਲੀ ਲੈ ਕੇ ਜਾ ਰਹੇ ਹੋ, ਯਾਨੀ ਕਿ ਤੁਸੀਂ ਚੌਥੇ ਗੇਅਰ 'ਚ ਤੇ ਜਿਵੇਂ ਗੱਡੀ ਪਹਿਲਾਂ ਲੈ ਲੈਂਦੀ ਹੈ, ਇਹ ਵੀ ਪਹਿਲਾ ਗੇਅਰ ਲੈਂਦਾ ਬਿਨਾਂ ਆਵਾਜ਼।
ਇਹ ਉੱਦਾਂ ਹੀ ਲੈ ਲੈਂਦਾ।
ਹਾਂਜੀ, ਬਿਨਾਂ ਆਵਾਜ਼ ਕੀਤੇ ਤੋਂ।
ਠੀਕ ਹੈ ਜੀ।
ਬਾਕੀ ਜਿਵੇਂ ਤੁਸੀਂ ਪਲੇਟਫਾਰਮ ਇਹਦਾ ਦੇਖ ਰਹੇ ਹੋ, ਖੁੱਲਾ ਡੁੱਲਾ ਏ, ਸਸਪੈਂਡ ਸਸਪੈਂਡਡ ਟਾਈਪ ਇਹਦੇ
ਹਾਂਜੀ ਹਾਂਜੀ ਹਾਂਜੀ,
ਲੀਵਰ ਪੈਡਲ ਆਉਂਦੇ ਆ ਜੀ।
ਪੈਡਲ ਆਉਂਦੇ ਆ। ਹਾਂ, ਵਧੀਆ ਮੈਟ ਕੰਪਨੀ ਨੇ ਉੱਤੇ ਪਹਿਲਾਂ ਹੀ ਦਿੱਤਾ ਹੋਇਆ।
ਠੀਕ ਹੈ ਕਿ ਨਾ? ਹਾਂਜੀ ਹਾਂਜੀ।
ਹਾਂ,
ਜੇ ਆ ਮਗਰਾੜਾਂ ਦੀ ਗੱਲ ਕਰੋ ਤਾਂ ਥੱਲੇ ਬੇਸ ਦੇਖੋ ਜੀ, ਸਟੀਲ ਦਾ ਹੀ ਦਿੱਤਾ ਹੋਇਆ ਆ।
ਸਹੀ ਗੱਲ ਹੈ ਜੀ।
ਹੱਥ ਜਗ੍ਹਾ ਖੁੱਲੀ, ਗਲਣ ਗੁਲਣ ਵਾਲੇ ਤੇ ਕੋਈ ਚੱਕਰ ਹੀ ਨਹੀਂ ਹੈਗਾ।
ਨਾ ਨਾ ਨਾ, ਇਹ ਤਾਂ ਜਿਵੇਂ ਗਾਰਾ ਗੂਰਾ ਜਿਵੇਂ ਮਰ ਨਿਕਲ ਹੀ ਜਾਣਾ। ਤੇ ਆਹ ਆਪਣੇ ਫਿਲਟਰ ਡੀਜ਼ਲ ਵਗੈਰਾ ਦੇ ਨੇ ਵੀਰੇ?
ਹਾਂ, ਇਹ ਡੀਜ਼ਲ ਫਿਲਟਰ ਨੇ।
ਤੇ ਆਹ ਵਾਟਰ ਸਪਰੇਟਰ ਆ ਗਿਆ।
ਆ ਵਾਟਰ ਸਪਰੇਟਰ ਆ ਜੀ।
ਤੇ ਆਹ ਸੈਲਫ ਆ ਇਹਦੀ?
ਨਹੀਂ ਨਹੀਂ, ਸੈਲਫ ਨਹੀਂ ਹੈਗੀ ਜੀ, ਇਹ ਪੰਪ ਨੇ, ਸਟੀਅਰਿੰਗ ਪੰਪ ਤੇ ਲੈਫਟ ਪੰਪ ਇੱਕੋ ਹੀ ਦਿੱਤੇ ਨੇ ਜੀ।
ਇੱਕੋ ਹੀ ਆ ਇਹ ਸਟੀਅਰਿੰਗ ਤੇ ਲਿਫਟ ਦਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਆ।
ਉਧਰ ਹੀ ਆ ਜਾਓ ਜੀ ਆਪਾਂ।
ਉਧਰ ਹੀ ਕਿਸਾਨ ਵੀ ਉਹ ਦੂਸਰੀ ਸਾਈਡ ਜੀ ਵੀ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਆਹ ਦੇ ਅਲਟਰਨੇਟਰ ਸੈਲਫ ਆ ਗਈ ਜੀ।
ਆਹੋ ਸਾਈਡ ਆ ਜਾਵੇ। ਅੱਛਾ, ਆਹ ਸੈਲਫ ਆ ਗਈ ਹੈ ਜੀ। ਸੈਲਫ ਵੀ ਬੜੀ ਛੋਟੀ ਦਿੱਤੀ ਹੋਈ ਆ।
ਹਾਂਜੀ ਹਾਂਜੀ ਹਾਂਜੀ। ਆਹ ਬੈਟਰੀ ਵੀ ਛੋਟੀ ਦਿੱਤੀ ਆਪਣਾ ਇਹਨੂੰ ਬੋਲਟ ਮੋਟਰਸਾਈਕਲ ਦੀ ਬੈਟਰੀ ਨਾਲ ਸਟਾਰਟ ਕਰ ਲਓ ਜੀ।
ਹਾਂਜੀ ਹਾਂ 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 ਅਲਟੀਨੇਟਰ ਆ ਗਿਆ।
ਵਿਦ ਟਰਬੋ ਆ ਇਹ ਜੀ।
ਹਾਂਜੀ, ਟਰਬੋ ਕਿੱਥੇ ਆ? ਆ ਆ ਗਿਆ ਟਰਬੋ।
ਹਾਂਜੀ, ਫੋਰ ਬਾਲ ਸਿਸਟਮ ਦੇ ਵਿਦ ਸੋਲਾਂ ਬਾਲ ਨੇ, ਵਿਦ ਟਰਬੋ ਆ ਜੀ ਇਹ।
ਟਰਬੋ ਵੀ ਬੜਾ ਛੋਟਾ। ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਕੋਈ ਈਜੀਆਰ ਸਿਸਟਮ ਵੀ ਲੱਗਿਆ ਇਹਦੇ ਵਿੱਚ ਵੀਰੇ?
ਈਜੀਆਰ ਵੀ ਲੱਗਿਆ ਹੋਇਆ ਜੀ।
ਲੱਗਿਆ ਹੋਇਆ, ਯਾਨੀ ਧੂੰਆਂ ਦਿਖਾਉਂਦਾ ਨਹੀਂ ਹੈਗਾ ਐਂ।
ਹਾਂਜੀ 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 ਹਾਂਜੀ।
ਹਾਂ
ਬਾਕੀ ਆ ਜਿਵੇਂ ਮੈਂ ਸਾਨੂੰ ਮਗਰਾੜ ਦੀ ਗੱਲ ਕੀਤੀ ਸੀਗੀ, ਥੱਲੇ ਬੈਕ ਸਾਈਡ ਤੋਂ ਦਿਖਾ ਦਿਓ ਜੀ।
ਹਾਂਜੀ ਹਾਂਜੀ,
ਆ ਜੇ ਬੇਸ ਬਿਲਕੁਲ ਸਟੀਲ ਦਾ ਦਿੱਤਾ ਹੈਵੀ ਕਰਕੇ ਜੀ।
ਸਹੀ ਗੱਲ ਹੈ ਜੀ। ਬੈਕ ਤੋਂ ਦਿਖਾ ਦਿੰਦੇ ਆਪਾਂ ਪਹਿਲਾਂ।
ਹਾਂਜੀ ਹਾਂਜੀ।
ਆਹ ਦੇਖ ਲਓ ਕਿਸਾਨ ਵੀਰੋ।
ਆਮ ਸਮੱਸਿਆ ਗਲਣ ਦੀ ਇੱਥੋਂ ਹੀ ਆਉਂਦੀ ਆਮ tractor ਆਂ ਨੂੰ ਜੀ।
ਹਾਂਜੀ ਹਾਂਜੀ,
ਇਹ ਬਿਲਕੁਲ ਸਟੀਲ, ਹੈਵੀ ਸਟੀਲ ਦੇਤੀ ਹੈ। ਜਿਹੜਾ ਸ਼ੀਟ ਮੈਟਲ ਉਹ ਉੱਪਰ ਆ ਗਿਆ ਹੈ ਜੀ, ਇਸ ਦਾ ਕਦੇ ਨਹੀਂ ਗਲੂਗਾ ਜੀ।
ਠੀਕ ਹੈ ਵੀਰੇ, ਠੀਕ ਹੈ। ਹਾਂਜੀ, ਤੇ ਮਗਰੋਂ ਵੀ ਬੜਾ ਖੁੱਲਾ ਡੁੱਲਾ ਜਿਹਾ, ਜਾਨੀ ਐਵੇਂ ਕੋਈ ਭੀੜਾ ਜਿਹਾ ਨਹੀਂ।
ਠੀਕ ਹੈ ਕਿ ਨਹੀਂ? ਇਹ ਡਬਲ ਪੀਟੀਓ ਚ ਤੁਹਾਨੂੰ ਮਿਲੂਗਾ ਜੀ, ਰਿਵਰਸ ਪੀ ਪੰਜ ਸੌ ਚਾਲੀ ਜਾਂ ਰਿਵਰਸ ਜਾਂ ਪੰਜ ਸੌ ਚਾਲੀ ਸਾਢੇ ਸੱਤ ਸੌ ਜੀ।
ਹਾਂਜੀ, ਠੀਕ ਹੈ ਜੀ। ਡਬਲ ਡਬਲ ਪੀਟੀ ਮਿਲੂ, ਗੇਅਰਾਂ 'ਚ ਵੀ ਮਿਲਦਾ ਜੀ?
ਆ ਆ ਹਾਂਜੀ ਹਾਂਜੀ। ਨਹੀਂ, ਗੇਅਰਾਂ 'ਚ ਨਹੀਂ ਹੈਗਾ, ਇੰਡੀਪੈਂਡੈਂਟ ਕਲੱਚ ਉਹ ਲੱਗਿਆ ਹੋਇਆ ਜੀ।
ਠੀਕ ਠੀਕ ਹੈ ਜੀ।
ਆ ਇਹਦੇ ਇੱਥੇ ਪੰਜ ਸੌ ਚਾਲੀ ਨੇ ਤੇ ਇਧਰੋਂ ਸਾਢੇ ਸੱਤ ਸੌ ਨੇ ਜੀ।
ਆਪਾਂ ਦਿਖਾਉਂਦੇ ਆ ਉੱਪਰ ਵੀ ਬਹਿ ਕੇ ਜੀ। ਠੀਕ ਆ ਵੀਰੇ।
ਇਹ ਲੀਵਰ ਤੋਂ ਬੈਠਾ ਹੀ ਬੰਦਾ ਇੱਥੋਂ ਚੇਂਜ ਕਰ ਸਕਦਾ ਜੀ।
ਹਾਂਜੀ, ਆ ਇਹਦੀ ਸੈਂਸਿੰਗ ਆ ਗਈ ਇੱਥੇ ਵੀ।
ਇਹ ਸੈਂਸਿੰਗ ਹੈ, ਸੈਂਸਿੰਗ ਵਾਲੇ ਆ ਗਏ ਜੀ।
ਹਾਂਜੀ ਹਾਂਜੀ, ਆਹ ਟਰਾਲੀ ਵਗੈਰਾ ਪਲੱਗ ਆ ਗਿਆ।
ਹਾਂਜੀ, ਪਲੱਗ ਪਲੁੱਗ ਆ ਗਿਆ ਜੀ।
ਆ ਦਿੱਤਾ ਆ ਟੂਲ ਕਿੱਟ ਬਾਕਸ ਪਿੱਛੇ ਦਿੱਤਾ ਆ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਵਧੀਆ ਸਾਰਾ ਕਾਰਾਂ ਦੀ ਤੇਰਾ ਨੰਬਰ ਨੰਬਰ ਪਲੇਟ ਲਾਉਣ ਨੂੰ ਸਾਰਾ ਕੁਝ ਦਿੱਤਾ ਹੋਇਆ ਹੈ, ਦੇਖਿਆ ਜਾਵੇ ਕਿ ਨਹੀਂ।
ਹਾਂਜੀ। ਪੰਜ ਸਾਲ ਦੀ ਇਹਦੀ ਵਾਰੰਟੀ ਹੈ, ਪੰਜ ਹਜ਼ਾਰ ਘੰਟੇ ਦੀ ਜੀ।
ਹਾਂਜੀ ਵੀ।
ਬੱਤੀ ਤੇਤੀ ਸੌ ਰੁਪਏ 'ਚ ਇਹਦੀ ਸਰਵਿਸ ਹੋ ਜਾਂਦੀ ਹੈ।
ਬੱਤੀ ਤੇਤੀ ਸੌ ਰੁਪਏ ਚ, ਸਿਰਫ ਬੱਤੀ ਤੇਤੀ ਸੌ ਰੁਪਏ ਜੀ
ਹਾਂਜੀ, ਸਾਢੇ ਸੱਤ, ਹਾਂਜੀ, ਸਾਢੇ ਸੱਤ ਲੀਟਰ ਤੇਲ, ਮੁਗਲੈਲ ਫਿਲਟਰ, ਡੀਜ਼ਲ ਫਿਲਟਰ ਜੀ।
ਬਸ।
ਹਾਂਜੀ ਹਾਂਜੀ।
ਆਹ ਤਾਂ ਤੁਸੀਂ ਬੜੀ ਓ ਕਮਾਲ ਦੀ ਗੱਲ ਕਰਦੇ ਜੀ, ਬੱਤੀ ਤੇਤੀ ਸੌ ਚ।
ਹਾਂ, ਇਹ ਹੋਰ ਇੱਕੀ ਕੁਇੰਟਲ ਲੈਫਟ ਕਪੈਸਿਟੀ ਹੈ ਵੀਰੇ ਇਹਦੀ।
ਤੇ ਇਹਦੀ ਲਿਫਟ ਕੰਪੈਸਿਟੀ ਕਿੰਨੇ ਦੀ ਹੈ ਵੀਰੇ? ਠੀਕ ਹੈ।
ਤੇ ਬਾਕੀ ਇਹਨੂੰ ਐਮ ਆਰ ਐਫ ਸ਼ਕਤੀ ਲਾਈਫ ਪਲੱਸ ਦੇ ਟਾਇਰ ਤੇ ਐਕਸਾਈਡ ਦੀ ਬੈਟਰੀ ਆਊਗੀ, ਆਮ ਨਹੀਂ ਹੈਗਾ ਕਿ ਬੀ ਕੇ ਟੀ ਦੇ ਦੇਤੀ ਹੈ ਕੰਪਨੀ ਵੱਲੋਂ।
ਹਾਂ ਹਾਂ, ਕਿੰਨੇ ਸੋਲਾਂ ਦੇ ਆਉਂਦੇ ਆ?
ਇਹਨੂੰ ਸੋਲਾਂ ਨੌ ਅਠਾਈ ਨੌ ਜ਼ੀਰੋ ਨੌ ਨੌ ਪੰਜ ਚੌਵੀ ਦੇ ਟਾਇਰ ਆਉਣਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਹੂੰ ਹੂੰ ਤੇ ਮਾੜਾ ਜਿਹਾ ਉੱਤੋਂ ਵੀ ਦਿਖਾ ਦਿੰਦੇ ਆ, ਮੈਂ ਚੱਲਦਾ ਉੱਤੇ ਦਿਖਾਨਾ।
ਹਾਂ, ਡੈਸ਼ ਦਿਖਾ ਦਿਓ, ਦਿਖਾ ਦਿਓ ਬਾਈ।
ਕਿਸਾਨ ਵੀਰੋ, ਜੇ ਇੱਥੋਂ ਦੇਖਿਆ ਜਾਵੇ ਤਾਂ ਵਧੀਆ ਖੁੱਲੀ ਡੁੱਲੀ ਐਡਜਸਟੇਬਲ ਸੀਟ ਲੱਗੀ ਹੋਈ ਆ। ਇਹਨੂੰ ਜਿੱਥੋਂ ਮਰਜ਼ੀ ਅੱਗੇ ਪਿੱਛੇ, ਉੱਪਰ ਨੀਚੇ ਥੱਲੇ ਕਰੋ, ਕੋਈ ਸਮੱਸਿਆ ਨਹੀਂ। ਤੇ ਚੜ੍ਹਨ ਨੂੰ ਵੀ ਪੂਰਾ ਉੱਤੇ ਬਹਿ ਕੇ ਬੜੀ ਖੁੱਲੀ ਸੀਟ ਆਇਆ, ਨਹੀਂ ਹੈਗਾ ਵੀ ਬੰਦਾ ਤੰਗ ਜਿਹਾ ਬਹਿੰਦਾ, ਬੰਦਾ ਖੁੱਲਾ ਹੋ ਕੇ ਬਹਿੰਦਾ tractor ਦੇ ਉੱਤੇ। ਤੇ ਵਧੀਆ ਕਾਰਾਂ ਦੀ ਤਰ੍ਹਾਂ ਡਿਜੀਟਲ ਇੰਸਟਰੂਮੈਂਟਸ ਕਲਸਟਰ ਲੱਗਿਆ ਹੋਇਆ, ਸਾਰਾ ਕੁਛ ਇਹਦੇ ਵਿੱਚ ਹੀ ਆਉਂਦਾ ਵੀਰੇ, ਜੋ ਵੀ ਪ੍ਰੋਬਲਮਾਂ ਕੱਢਦਾ ਕਿ ਨਹੀਂ?
ਹਾਂਜੀ, ਬਾਰਾਂ ਪਲੱਸ ਚਾਰ ਸਪੀਡਾਂ ਨੇ।
ਬਾਰਾਂ ਪਲੱਸ ਚਾਰ ਸਪੀਡਾਂ ਨੇ ਇਹਦੀਆਂ।
ਹਾਂਜੀ ਹਾਂਜੀ।
ਆਹ ਹਾਰਨ ਦੀ ਸੁੱਚ ਆ ਗਈ, ਆਹ ਰੇਸ ਆ ਗਈ ਹੱਥਾਂ ਵਾਲੀ, ਆਹ ਬੰਦ ਕਰਨ ਨੂੰ ਆ ਗਿਆ ਹੈ।
ਹਾਂਜੀ, ਆਹ ਫੋਰ ਵੀਲ ਦਾ ਗੇਅਰ ਆ ਗਿਆ ਜੀ।
ਆਹ ਫੋਰ ਵੀਲ ਲੱਗਿਆ ਇੱਧਰ ਲੱਗਿਆ ਹੋਇਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਠੀਕ ਆ। ਮੋਬਾਈਲ ਚਾਰਜਿੰਗ ਵਗੈਰਾ ਆ ਗਿਆ ਇੱਥੇ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਸਸਪੈਂਡਲ ਪੈਡਲ ਲੱਗੇ ਹੋਏ ਨੇ ਤੇ ਵਧੀਆ ਸੈਂਕਰੋਮੈਕਸ ਗੇਅਰ ਨੇ। ਲਾ ਦੇਖੋ ਕਿਵੇਂ ਪੈਂਦੇ ਨੇ, ਐਨ ਜਿਵੇਂ ਜ਼ੋਰ ਹੀ ਨਹੀਂ ਲੱਗਦਾ।
ਹਾਂਜੀ ਹਾਂਜੀ।
ਲੈ ਆ ਚੀਚੀ ਨਾਲੇ ਬਾਈ, ਚਲੋ ਲੈ ਦੇਖ ਲਓ ਲੈ। ਤੇ ਆਹ ਡਬਲ ਕਲੱਚ ਆ ਗਿਆ ਹੈ ਜੀ,
ਆਹ ਪੀਟੀਓ ਦਾ ਕਲੱਚ ਆ, ਮੇਨ ਕਲੱਚ ਜੀ।
ਆ ਪੀਟੀਓ ਦਾ। ਤੇ ਇੱਧਰ ਆ ਗਏ ਆਪਣੇ ਲੈਫਟ ਤੇ ਆ ਗਈ।
ਹਾਂਜੀ ਹਾਂਜੀ। ਉਸ ਪਿੱਛੇ ਸਪੀਡ ਚੇਂਜ ਕਰਨ ਵਾਸਤੇ ਲੀਵਰ ਆ ਜੀ, ਜਿਹੜਾ ਮੈਂ ਤੁਹਾਨੂੰ ਦੱਸਿਆ ਜੀ।
ਅੱਛਾ ਜੀ,
ਇੱਥੇ ਦੇ ਪੰਜ ਸੌ ਚਾਲੀ ਨੇ ਤੇ ਇੱਧਰ ਸਾਢੇ ਸੱਤ ਸੌ ਨੇ।
ਹਾਂਜੀ ਹਾਂ, ਠੀਕ ਆ ਜੀ।
ਹਾਂਜੀ ਹਾਂਜੀ।
ਆਹ ਡਰਾਫਟ ਕੰਟਰੋਲ ਆ ਗਿਆ, ਆਹ ਲੈਫਟ ਆ ਗਈ।
ਹਾਂਜੀ ਹਾਂਜੀ, ਇੱਕ ਕੰਟਰੋਲ, ਇੱਕ ਕੰਟਰੋਲ।
ਠੀਕ ਆ ਜੀ, ਠੀਕ ਆ। ਇਹ ਵੀ ਬੜੀ ਖੁੱਲੀ ਡੁੱਲੀ ਦਿੱਤੀ ਹੋਈ ਆ ਕਿ ਨਹੀਂ? ਕੋਈ ਤੰਗ ਦਾ ਚੀਜ਼ ਹੈ ਨਹੀਂ, ਮਰਗਾੜ ਤੇ ਵੀ ਚਾਹੇ ਦੋ ਬੰਦੇ ਆਰਾਮ ਨਾਲ ਬੈਠ ਜਾਣ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, ਦੇਖ ਲਓ ਕਿਸਾਨ ਵੀਰੋ, ਕਾਰ ਵਰਗਾ ਸਟੀਅਰਿੰਗ ਆ ਬਿਲਕੁਲ ਇਹਦਾ। ਸਾਈਡ ਤੇ ਮਿਰਰ ਲੱਗਿਆ, ਵਧੀਆ ਸੋਹਣਾ ਪਤਲਾ ਜਿਹਾ ਸਲਾਂਸਰ ਆ। ਜੇ ਆਪਾਂ ਉੱਤੇ ਬਹਿ ਕੇ ਗੱਲ ਕਰੀਏ ਤਾਂ ਵਿਊ ਬੜਾ ਵਧੀਆ ਆਉਂਦਾ tractor ਦਾ। ਕਟਾਈਓ ਬਹੁਤ ਆ ਜਦੋਂ ਆਪਾਂ ਕਟਾਈ ਦੀ ਗੱਲ ਕਰਦੇ ਆ। ਤੇ ਚੱਲ ਆਪਾਂ ਉਤਰਦੇ ਆ, ਵੀਰ ਜੀ ਨਾਲ ਕਰਦੇ ਆ ਥੱਲੇ ਉਤਰ ਕੇ ਗੱਲ। ਆਜੋ ਵੀਰ ਜੀ ਇੱਥੇ। ਤੇ ਉੱਤੋਂ ਵੀ ਵੀਰੇ ਦੇਖੀਏ ਜੇ ਵਧੀਆ ਸਾਰਾ ਕੁਛ ਇਹਦਾ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ। ਤੇ ਇਹਦੀ ਆਪਾਂ ਲਾਸਟ ਤੇ ਗੱਲ ਕਰੀਏ, ਕੀਮਤ ਕਿੰਨੀ ਕੁ ਆ ਵੀਰੇ ਇਹਦੀ?
ਇਹਦੀ ਫੋਰ ਵੀਲ ਦੀ ਜੀ ਗਿਆਰਾਂ ਨੱਬੇ ਕੀਮਤ ਆ ਜੀ।
ਗਿਆਰਾਂ ਨੱਬੇ ਕੀਮਤ ਆ ਫੋਰ ਵੀਲ ਦੀ,
ਹਾਂਜੀ, ਟੂ ਵੀਲ ਦੀ ਨੌ, ਹਾਂਜੀ, ਟੂ ਵੀਲ ਦੀ ਨੌ ਨੱਬੇ ਜੀ।
ਟੂ ਵੀਲ ਦੀ ਨੌ ਨੱਬੇ।
ਹਾਂਜੀ ਹਾਂਜੀ।
ਕਿਸਾਨ ਵੀਰ, ਇੱਕ ਤੁਹਾਨੂੰ ਹੋਰ ਦੱਸ ਦਈਏ ਵੀ ਇਹਨਾਂ ਦੀ ਕੀਮਤ ਵੱਧਦੀ ਘਟਦੀ ਰਹਿੰਦੀ ਆ ਏਰੀਏ ਦੇ ਹਿਸਾਬ ਨਾਲ, ਜਿਵੇਂ ਸੋਨੇ ਦਾ ਭਾਅ ਵਾਧਾ ਘਟਦਾ ਰਹਿੰਦਾ ਕਿ ਨਹੀਂ?
ਹਾਂ।
ਇਹ ਅੱਜ ਦਾ ਔਨ ਰੋਡ ਪ੍ਰਾਈਸ ਹੈ ਕਿ ਨਹੀਂ?
ਹਾਂਜੀ ਹਾਂਜੀ।
ਤੇ ਇੱਕ ਤੁਸੀਂ ਉਹ ਗੱਲ ਬਹੁਤ ਵਧੀਆ ਕਰੀ ਵੀ ਜਿਹੜਾ ਤੁਸੀਂ ਕਿਹਾ ਵੀ ਸਿਰਫ ਬੱਤੀ ਤੇਤੀ ਸੌ ਰੁਪਏ ਜਿਹਦੀ ਸਰਵਿਸ ਹੋ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਸਾਢੇ ਸੱਤ ਲੀਟਰ ਤੇਲ, ਮੁਗਲ ਆਇਲ ਫਿਲਟਰ, ਡੀਜ਼ਲ ਫਿਲਟਰ ਸਭ।
ਹਾਂ, ਤੇ ਬਹੁਤ ਬਹੁਤ ਧੰਨਵਾਦ ਵੀਰੇ ਕਿਸਾਨਾਂ ਨੂੰ ਜਾਣਕਾਰੀ ਦੇਣ ਲਈ, thank you very much.
ਧੰਨਵਾਦ। ਧੰਨਵਾਦ।
ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਜੇ ਫੇਸਬੁੱਕ ਤੇ ਉਹਦਾ Bittu Nizampur ਪੇਜ ਨੂੰ ਫਾਲੋ ਕਰਨਾ ਤੇ ਇੰਸਟਾ ਤੇ Bittu Nizampur ਵਨ। ਤੇ ਹੁਣ ਦੇ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।